ਦੇਖੋ, ਕੁਆਲੀਫਾਈ ਤਾਂ ਕਰਦੇ ਆ ਸਭ ਕਾਂਗਰਸ ਦੇ ਕ੍ਰਾਈਟੇਰੀਆ ਦੇ ਨਾਲ, ਕਿਉਂਕਿ ਮੇਰੇ ਤੋਂ ਆਹ ਸਵਾਲ ਤੁਸੀਂ ਪੁੱਛਿਆ ਨਾ ਸਾਹਿਬ, ਬੜਾ ਗਲਤ ਪੁੱਛਿਆ ਸਵਾਲ ਵੀ ਉਹਦੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਨ ਦੇ ਕ੍ਰਾਈਟੇਰੀਆ ਕਈ ਹੈ ਸਾਹਿਬ। ਅਸੀਂ ਤਾਂ ਪਹਿਲੇ ਪ੍ਰੀਲਿਮਿਨਰੀ 'ਚ ਫੇਲ ਹੋ ਗਏ ਸੀਗੇ, ਅਸੀਂ ਤਾਂ ਪ੍ਰੀਲਿਮਿਨਰੀ 'ਚ ਫੇਲ ਹੋ ਗਏ, ਪਰ ਉਸ 'ਚ ਪਾਸ ਹੈ ਭਗਵਾ- ਆਪਣੇ ਸਿੱਧੂ ਸਾਹਿਬ। ਤੇ ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀਗਾ ਵੀ ਪੰਜ ਸੌ ਕਰੋੜ ਰੁਪਈਆ, ਜਿਹੜੇ ਮੈਂ ਗੱਲ ਸੁਣੀ ਸੀਗੀ ਸਾਹਿਬ, ਫਰਮ the horses mouth ਜਾਂ ਹਾਰਸਿਸ ਉਹਦਾ ਫਿਲੀ ਦੇ ਮਾਊਥ, ਜਿਹਨਾਂ ਉਹਦੇ ਜਵਾਕਾਂ ਦੇ ਮੂੰਹੋਂ ਸੁਣੀ ਸੀਗੀ ਵੀ ਪੁੰਨ ਨਹੀਂ ਮਿਲੀ ਮੁੱਖ ਮੰਤਰੀਸ਼ਿਪ, ਸਾਨੂੰ ਸਾਢੇ ਤਿੰਨ ਸੌ ਕਰੋੜ ਰੁਪਏ ਚ ਮਿਲੀ ਹੈ। ਤੋ ਹੋ ਸਕਦਾ ਮੈਂ ਕਿਹਦਾ ਨਾਮ, ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਉਹਨਾਂ ਦਾ, ਮੈਂ ਅੱਗੇ ਫਰਜ਼ੰਦ ਦਾ ਨਾਮ ਲੈ ਰਿਹਾ ਵੀ ਉਹਨਾਂ ਦੇ ਜਿਹੜੇ ਕੋਈ ਫਰਜ਼ੰਦ ਸੀਗੇ, ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਮੈਂ ਸਾਢੇ ਤਿੰਨ ਸੌ ਚ ਲਈ ਹੈ, ਪੁੰਨ ਨਹੀਂ ਮਿਲਦੀ। ਤੇ ਬਾਕੀ ਤਾਂ ਆ ਇਸ ਕਾਂਗਰਸ ਪਹੁੰਚੀ ਕਿੱਥੇ ਸਰ? ਇਹਨਾਂ ਕਰਕੇ ਹੈ ਸਾਹਿਬ। ਨਾ ਤਾਂ ਮੈਨੂੰ ਸਾਢੇ ਤਿੰਨ ਸੌ ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਾਹਿਬ, ਨਾ ਮੇਰੇ ਕੋਲ ਪੰਜ ਸੌ ਦਾ, ਹੋ ਸਕਦਾ ਮਿਸਿਸ ਸਿੱਧੂ ਕੋਲ ਹੋਵੇ, ਪਰ ਮੈਨੂੰ ਇੰਨਾ ਪਤਾ ਹੈ, ਮੇਰੇ ਕੋਲ ਡਿੰਪੇ ਜੀ ਵਾਲਾ ਉਹ ਜਿਹੜਾ ਟਵੀਟ ਅੱਜ ਵੀ ਪਿਆ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖੇ ਕਾਂਗਰਸ ਨੇ। ਉਹ ਡਾਕੂ ਅੱਜ ਵੀ ਉੱਥੇ ਬੈਠੇ ਸਰ।
ਜਾਖੜ ਸਾਹਿਬ, ਜਿਹੜਾ
ਉਹ ਡਾਕੂ ਜਿਨ੍ਹਾਂ ਦੀ ਮੈਂ ਗੱਲ ਕਰੀ ਜਾਨਾ ਸਾਹਿਬ, they are still holding position of power within Congress. ਜਿਹੜੇ ਲੋਕ ਟੈਸਟ ਲੈਂਦੇ ਹੈ ਵੀ ਆਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਨਹੀਂ ਸਕਦਾ, ਉਹ ਬੀਬਾ ਜੀ ਵੀ ਬੈਠੇ ਹੈ। ਜਿਨ੍ਹਾਂ ਨੇ ਤਿੰਨ ਸੌ ਜਾਂ ਪੰਜ ਸੌ ਜਾਂ ਜਿਹੜਾ ਕੁਝ ਵੀ ਲਿਆ ਸੀਗਾ, ਉਹ ਵੀ ਉੱਥੇ ਬੈਠੇ ਹੈ। ਸੋ ਆਗੇ ਆਗੇ ਦੇਖੀਏ ਹੋਤਾ ਹੈ ਕਿਆ।
ਜਾਖੜ ਸਾਹਿਬ, ਤੁਸੀਂ ਕਿਹਾ ਕਿ ਦੋ ਤਿੰਨ ਕ੍ਰਾਈਟੇਰੀਆ 'ਚ ਤੁਸੀਂ ਪਹਿਲੇ ਫੇਲ ਹੋ ਗਏ ਸੀ, ਉਹ ਕ੍ਰਾਈਟੇਰੀਆ ਕਿਹੜੇ ਕਿਹੜੇ ਸੀ, ਉਹ ਵੀ ਦੱਸ ਦਿਓ।
ਉਹ ਮੈਂ ਦੱਸ ਰਿਹਾ, ਜਿਹੜੇ ਬੀਬਾ ਜੀ ਉਹ ਹੀ ਦੱਸਣਗੇ ਕੀ ਹੈ ਜੀ, ਕਈ ਕ੍ਰਾਈਟੇਰੀਆ ਇਹਦੇ ਵਿੱਚ ਇੱਥੇ।
ਅੱਛਾ, ਕਾਂਗਰਸ ਪੰਜਾਬ ਚ ਸਟੇਟ ਚ ਸਰਕਾਰ ਬਣਾਉਣ ਦੀ ਗੱਲ ਕਰ ਰਹੀ ਹੈ।
ਪਰ ਇੱਕ ਗੱਲ ਹੈ, ਸ਼ਾਇਦ ਮੈਂ ਗਲਤ ਹਾਂ, ਕਿਉਂਕਿ ਉਸ ਨੌਬਤ ਤੇ ਪਹੁੰਚਿਆ ਨਹੀਂ, ਬਾਅਦ 'ਚ ਬੰਦਾ ਠੁੱਡਾ ਖਾ ਕੇ ਫੇਰ ਅਕਲ ਆਂਦੀ ਹੈ। ਇੱਕ ਸਾਡੇ ਬਾਗੜੀ 'ਚ ਕਹਾਵਤ ਹੈ, ਕਹਿੰਦੇ ਕਾਇਰ, ਕੁਟਿਲ, ਕੁਰੂਪ ਜੜ ਔਰ ਕੁਲ ਬੁੱਧੀ ਕਾ ਖੋਟ, ਇਤਨੇ ਅਵਗੁਣ ਤਬ ਛੁਪੇ ਜਬ ਉਹ ਲక్ష్ਮੀ ਜੀ ਕੀ ਓਟ। ਹੋ ਸਕਦਾ ਸਾਢੇ ਤਿੰਨ ਸੌ ਵਾਲੀ ਤੇ ਕੋਈ ਉੱਤੀ ਪੰਜ ਸੌ ਦੀ ਪਾ ਦਿੰਦੇ ਤਾਂ ਸ਼ਾਇਦ ਕ੍ਰਾਈਟੇਰੀਆ ਸਾਰੇ ਉੱਡ ਜਾਣੇ ਸੀ। ਉਹ ਅਸੀਂ ਤਾਂ ਉਸ ਲੀਗ 'ਚ ਹੈ ਨਹੀਂ, ਉਹ ਜਿਹੜੇ ਲੀਗ ਹੈ ਉਹਨਾਂ ਤੋਂ ਉਹ ਆਪਦਾ ਇੰਤਜ਼ਾਮ ਕਰ ਲੈਣਗੇ ਸਰ।
ਜਾਖੜ ਸਾਹਿਬ, ਇੱਕ ਚੀਜ਼ ਦੱਸੋ, ਹਰਕ ਸਿੰਘ ਰਾਵਤ ਨੇ ਜੋ ਬਿਆਨ ਦਿੱਤਾ ਹੈ, ਇੱਕ ਪਾਸੇ ਕਾਂਗਰਸ ਪੰਜਾਬ 'ਚ ਕਹਿ ਰਹੀ ਹੈ ਕਿ ਅਸੀਂ ਸਰਕਾਰ ਬਣਾਉਣੀ, ਦੂਜੇ ਪਾਸੇ ਸਿੱਖਾਂ ਦੇ ਲਈ ਜੋ ਬਿਆਨ ਦਿੱਤੇ ਜਾ ਰਹੇ ਹਨ ਕਾਂਗਰਸ ਪਾਰਟੀ ਦੇ ਬੜੇ ਵੱਡੇ ਲੀਡਰ ਨੇ ਹਰਕ ਸਿੰਘ ਰਾਵਤ।
ਕਿਸੇ ਪਾਰਟੀ ਦਾ, ਚਾਹੇ ਕਾਂਗਰਸ ਦਾ ਹੈ ਚਾਹੇ ਕਿਸੇ ਦਾ ਹੈ, ਕੋਈ ਇਸ ਕਿਸਮ ਦਾ ਬਿਆਨ ਦਿੰਦਾ, ਬਹੁਤ ਹੀ ਘਟੀਆ, ਸ਼ਰਮ ਸ਼ਰਮਸ਼ਾਰ, ਮਤਲਬ ਉਹਨਾਂ ਨੂੰ ਬੰਦੇ ਨੂੰ ਆਪਣੇ ਅੰਦਰ ਝਾਕੀ ਮਾਰ ਕੇ ਦੇਖਣੀ ਚਾਹੀਦੀ ਹੈ। ਬਹੁਤ ਹੀ ਇਹਦਾ ਜਿ- ਜਿੰਨੀ ਨਿੰਦਾ ਕੀਤੀ ਜਾਵੇ। ਮੈਂ ਚੈੱਕ ਕਰ ਰਿਹਾ ਸੀ ਉਹ ਹੈ ਕੀ ਰਾਵਤ ਸਾਹਿਬ, ਕਿਉਂਕਿ ਸਾਡੇ ਤਾਂ ਹੱਥ ਦੂਜੇ ਰਾਵਤ ਰਾਵਤ ਸਾਹਿਬ ਨਾਲ ਲੱਗੇ ਸੀਗੇ। ਖੈਰ, ਛੋਟੇ ਮੀਆਂ ਤਾਂ ਛੋਟੇ ਮੀਆਂ, ਬੜੇ ਮੀਆਂ ਸੁਭਾਨ ਅੱਲਾ, ਉਹ ਇਹਨਾਂ ਤੋਂ ਗਾਂਹ ਸੀਗੇ। ਪਰ ਮੈਂ ਉਹ ਉਹ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਕਹਿ ਰਿਹਾ ਸਾਹਿਬ, ਉਹਦਾ ਮੈਨੂੰ ਪੁੱਛ ਲੈਂਦੇ, ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿੰਨਾ ਰੇਟ ਹੈ। ਪਰ ਚ- ਚਲੋ ਮੈਂ ਉਹ ਮੈਂ ਜਿਹੜੀ ਗੱਲ ਕਰਨ ਲੱਗਾ ਆਪਾਂ ਆਹ ਬੜਾ ਸੀਰੀਅਸ ਆ ਨਹੀਂ, ਆ ਸੀਰੀਅਸ ਇਸ਼ੂ ਹੈ ਜਿਹੜਾ ਇਸ ਰਾਵਤ ਸਾਹਿਬ ਨੇ ਕੰਮ ਕੀਤਾ ਨਾ ਜੀ।
ਦੱਸ ਦਿਓ ਚਲੋ।
ਆਹ ਸੀਰੀਅਸ ਸਾਹਿਬ ਰਾਵਤ ਆ ਤਾਂ ਵਿਚਾਰਾ ਮਾਤੜ, ਮੈਂ ਦੇਖ ਰਿਹਾ ਕੋਈ ਪੋਜੀਸ਼ਨ ਵੀ ਹੈ, ਮੇਰੇ ਖਿਆਲ ਕੋਈ ਉੱਥੇ ਪਾਰਟੀ 'ਚ ਪੋਜੀਸ਼ਨ ਹੈ ਨਹੀਂ, ਸੋ ਕਾਲਡ ਆਪਣਾ ਸੈਲਫ ਸਟਾਈਲ ਲੀਡਰ ਹੈ। ਪਰ ਮੈਂ ਪੰਜਾਬ ਦੇ ਲੀਡਰਾਂ ਦੇ ਬਿਆਨ ਸੁਣ ਰਿਹਾ ਸੀਗਾ ਸਭ। ਕੱਲ ਫਾਰਮਰ ਡਿਪਟੀ ਸੀਐਮ ਸਾਹਿਬ ਰੰਧਾਵਾ ਸਾਹਿਬ ਦਾ ਵੀ ਮੇਰੇ ਖਿਆਲ ਬਿਆਨ ਆਇਆ, ਕੱਲ ਔਜਲਾ ਸਾਹਿਬ ਦਾ ਵੀ ਬਿਆਨ ਆਇਆ। ਮਾਨਿਓ, ਮੇਰੇ ਤਾਂ ਬੜੇ ਦੋਸਤ ਹੈ ਔਜਲਾ ਸਾਹਿਬ, ਪਰ ਮੈਂ ਔਜਲਾ ਸਾਹਿਬ ਤੇ ਸਾਡੇ ਡਿਪਟੀ ਸੀਐਮ ਸਾਹਿਬ ਨੂੰ ਪੁੱਛਣਾ ਚਾਹੂੰਗਾ, ਤੁਹਾਨੂੰ ਰਾਵਤ ਤਾਂ ਨਜ਼ਰ ਆ ਗਿਆ, ਆ ਘਰੇ ਜਿਹੜਾ ਤੁਹਾਡੇ ਆਪ ਦਾ ਇੱਥੇ ਕਰੀ ਜਾਂਦਾ ਸੀ, ਕਹਿੰਦਾ ਕਿੱਥੇ ਚੱਲੇ ਆ ਦੋ ਸਰਦਾਰ ਟੂ ਟੂ ਟੂ, ਉਹ ਬੱਚਿਆਂ ਤੇ ਤੁਸੀਂ ਕਰੀ ਜਾਂਦੇ ਸਭ, ਉਹਦੇ ਤੇ ਤਾਂ ਨਹੀਂ ਬੋਲੇ। ਉਹਨੇ ਚੰਦ ਚੜੇ, ਉਹ ਸਿੱਖੀ ਦਾ ਅਪਮਾਨ ਨਹੀਂ ਸਾਹਿਬ ਹੈ। ਕਹਿੰਦੇ ਮੈਂ ਐਸਜੀਪੀਸੀ ਨੂੰ ਲਿਖੂੰਗਾ, ਮੈਂ ਅਕਾਲ ਤਖਤ ਦੇ ਜਥੇ ਸਾਹਿਬ ਨੂੰ ਸਾਹਿਬ ਨੂੰ ਲਿਖੂੰਗਾ ਵੀ ਸਜ਼ਾ ਉਹਦੀ ਸਜ਼ਾ ਕੀਤੀ ਜਾਵੇ। ਸਭ ਪੈਮਾਨਾ ਇੱਕ ਰੱਖੋ ਸਭ। ਆਹ ਤਾਂ ਕੋਈ ਗੱਲ ਨਹੀਂ, ਬੋਲਦੇ ਨਹੀਂ, ਉਹਦੇ ਇੱਥੋਂ ਡਰਦੇ ਆ। ਇਹ ਤਾਂ ਸਾਰੇ ਆਪਣੇ ਆਪ 'ਚ ਬੜੇ ਫੰਨੇ ਖਾਨ ਲੀਡਰ ਹੈ, ਜ਼ਬਾਨ ਹੀ ਨਹੀਂ ਖੋਲੀ ਕਿਸੇ ਨੇ, ਇੰਨਾ ਡਰ ਬਣਾ ਲਿਆ ਪ੍ਰਧਾਨਾਂ ਨੇ।
Navjot Singh Sidhu ਹੁਰੀ ਪੰਜਾਬ ਦੀ ਸਿਆਸਤ ਦੇ ਵਿੱਚ ਦੁਬਾਰਾ ਸਰਗਰਮ ਹੋਣਗੇ, ਪਰ ਸ਼ਰਤ ਹੈ, ਸ਼ਰਤ ਇਹ ਹੈ ਕਿ ਉਹਨਾਂ ਨੂੰ ਪਹਿਲਾਂ ਸੀਐਮ ਦਾ ਚਿਹਰਾ ਐਲਾਨ ਕੀਤਾ ਜਾਵੇ, ਫਿਰ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋਣਗੇ। ਦੂਸਰਾ, ਉਹ ਇਹ ਕਹਿੰਦੇ ਨੇ ਕਿ ਸਾਡੇ ਕੋਲੇ ਪੰਜ ਸੌ ਕਰੋੜ ਰੁਪਈਆ ਹੈ ਨਹੀਂਗਾ ਦੇਣ ਲਈ। ਇਹਦਾ ਭਾਵ ਇਹ ਹੈ ਕਿ ਕਾਂਗਰਸ ਦੇ ਵਿੱਚ ਜੇ ਕਿਸੇ ਨੇ ਸੀਐਮ ਦਾ ਚਿਹਰਾ ਬਣਨਾ ਜਾਂ ਸੀਐਮ ਬਣਨਾ ਤੇ ਉਹਨੂੰ ਕੀ ਪੰਜ ਸੌ ਕਰੋੜ ਰੁਪਈਆ ਚਾਹੀਦਾ? ਉਹਨਾਂ ਨੇ ਬਹੁਤ ਗੰਭੀਰ ਇਲਜ਼ਾਮ ਜਿਹੜੇ ਆ ਜੀ ਉਹ ਕਾਂਗਰਸ ਦੇ ਉੱਤੇ ਲਾਏ ਨੇ, ਹਾਲਾਂਕਿ ਉਹ ਕਾਂਗਰਸ ਦਾ ਪਾਰਟ ਨੇ, ਐਮਐਲਏ ਰਹੇ ਨੇ ਮੈਡਮ ਨਵਜੋਤ ਕੌਰ ਸਿੱਧੂ ਹੁਰੀ, ਚੀਫ ਪਾਰਲੀਮਾਨੀ ਸੈਕਟਰੀ ਰਹੇ ਨੇ ਨਵਜੋਤ ਕੌਰ ਸਿੱਧੂ ਹੁਰੀ। ਇਹ ਨਹੀਂ ਹੈ ਕਿ ਉਹਨਾਂ ਨੂੰ ਸਿਆਸਤ ਦਾ ਪਤਾ ਨਹੀਂ। Navjot Singh Sidhu ਹੁਰੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹੇ ਨੇ, ਨਵਜੋਤ ਸਿੰਘ ਸਿੱਧੂ ਹੁਰੀ ਮੈਂਬਰ ਪਾਰਲੀਮੈਂਟ ਰਹੇ ਨੇ, ਉਹ ਐਮਐਲਏ ਰਹੇ ਨੇ, ਕੈਬਨਿਟ ਮਿਨਿਸਟਰ ਰਹੇ ਨੇ। ਸਵਾਲ ਇਹ ਹੈ ਕਿ ਜਦੋਂ ਉਹ ਪ੍ਰਧਾਨ ਪਹਿਲਾਂ ਬਣੇ ਸਨ ਤਾਂ ਕੀ ਉਹ ਕੋਈ ਪੰਜ ਸੌ ਕਰੋੜ ਰੁਪਈਆ ਦੇ ਕੇ ਬਣੇ ਸੀ ਜਾਂ ਪੰਜ ਸੌ ਤੋਂ ਕੋਈ ਘੱਟ ਡੀਲ ਹੋਈ ਸੀ? ਕਿਹਦੇ ਤਹਿਤ ਉਹ ਪਹਿਲਾਂ ਪ੍ਰਧਾਨ ਬਣੇ ਸੀ ਤੇ ਮੰਤਰੀ ਬਣੇ ਸੀ? ਜੇ ਜਿਹੜਾ ਸੀਐਮ ਫੇਸ ਹੈ ਜਾਂ ਸੀਐਮ ਹੈ ਉਹਦਾ ਰੇਟ ਨਵਜੋਤ ਕੌਰ ਸਿੱਧੂ ਹੋਰਾਂ ਦੀ ਮੰਨੀਏ, ਉਹਦੇ ਮੁਤਾਬਕ ਪੰਜ ਸੌ ਕਰੋੜ ਰੁਪਈਆ ਹੈ, ਤਾਂ ਕੀ ਫਿਰ ਜਿਹੜੇ ਬਾਕੀ ਮਹਿਕਮੇ ਨੇ ਉਹਨਾਂ ਦੇ ਵੀ ਕੋਈ ਰੇਟ ਤੈਅ ਨੇ? ਭਾਵ ਕਿ ਉਪ ਮੁੱਖ ਮੰਤਰੀ ਕਾਂਗਰਸ ਦੇ ਵਿੱਚ ਕਿੰਨੇ ਸੌ ਕਰੋੜ ਦੇ ਵਿੱਚ ਲੱਗਦਾ, ਗ੍ਰਹਿ ਮੰਤਰੀ ਕਿੰਨੇ ਸੌ ਕਰੋੜ ਦੇ ਵਿੱਚ ਲੱਗਦਾ, ਜਾਂ ਫਿਰ ਜਿਹੜੇ ਬਾਕੀ ਮਹਿਕਮੇ ਨੇ ਜਿੰਨੇ ਵੀ, ਉਹਨਾਂ ਦੇ ਤਹਿਤ ਕਿੰਨੇ ਕਿੰਨੇ ਕਰੋੜ ਰੁਪਈਏ ਜਿਹੜੇ ਆ ਉਹ ਕਾਂਗਰਸ ਨੂੰ ਦੇਣੇ ਪੈਂਦੇ ਨੇ?
ਇਸ ਵੇਲੇ ਜਿਵੇਂ ਚੱਲ ਰਿਹਾ ਕਿ ਛੇ ਦੇ ਕਰੀਬ ਪਹਿਲਾਂ ਸੀਐਮ ਇਨ ਵੇਟਿੰਗ ਨੇ। ਜੇ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੀ ਗੱਲ ਮੰਨੀਏ ਤਾਂ ਪੰਜ ਪੰਜ ਸੌ ਕਰੋੜ ਵਾਲੀ ਗੱਲ ਦੇ ਉੱਤੇ ਪੰਜੂ ਛੀ ਕਾ ਤੀਹ ਤੋਂ ਇੰਨਾ ਤਾਂ ਪੈਸਾ ਜਿਹੜਾ ਆਇਆ। ਹੁਣ ਸਤਵਾਂ ਜਿਹੜਾ ਨਾਮ ਉਹ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਤੁਸੀਂ ਕਹਿ ਲਓ ਕਿ ਮੈਡਮ ਹੋਰਾਂ ਨੇ ਪੁੱਟ ਅਪ ਕਰ ਦਿੱਤਾ, ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਸਾਡੇ ਕੋਲੇ ਅਟੈਚੀ ਨਹੀਂ ਹੈਗੇ ਪੰਜ ਸੌ ਕਰੋੜ ਰੁਪਈਏ ਵਾਲੇ। ਉਹ ਅਟੈਚੀ ਕਿਹਨੂੰ ਦਿੱਤੇ ਜਾਂਦੇ ਆ ਪੰਜ ਸੌ ਕਰੋੜ ਦੇ? ਅਸੀਂ ਇਹ ਸਵਾਲ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਤੋਂ ਤੇ ਉਹਨਾਂ ਦੇ ਨੈਸ਼ਨਲ ਆਗੂ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਹੋਰਾਂ ਤੋਂ ਕਰਨਾ ਚਾਹੁੰਦੇ ਆ ਕਿ ਕੀ ਉਹ ਪੈਸੇ ਉਹਨਾਂ ਕੋਲੇ ਪਹੁੰਚਦੇ ਨੇ? ਕਾਂਗਰਸ ਦੇ ਵਿੱਚ ਕੀ ਬੋਲੀ ਲਾਈ ਜਾਂਦੀ ਆ ਅਹੁਦਿਆਂ ਦੀ ਕਿ ਸੀਐਮ ਫੇਸ ਦੇ ਵਾਸਤੇ ਪੰਜ ਸੌ ਕਰੋੜ ਹੈ, ਸੀਐਮ ਬਣਨ ਦੇ ਵਾਸਤੇ ਬਾਅਦ ਦੇ ਵਿੱਚ ਹੋਰ ਨੇ, ਡਿਪਟੀ ਸੀਐਮ ਦੇ ਵਾਸਤੇ ਕਿੰਨੇ ਨੇ, ਮੰਤਰਾਲੇ ਦੇ ਵਾਸਤੇ ਕਿੰਨੇ ਨੇ? ਇੱਕ ਤਾਂ ਪੱਖ ਇਹ ਹੈ। ਦੂਸਰਾ ਪੱਖ ਮੈਡਮ ਨਵਜੋਤ ਕੌਰ ਸਿੱਧੂ ਹੋਣਾਂ ਦੇ ਅਨੁਸਾਰ ਕਿ ਜੇ ਤਾਂ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਐਲਾਨ ਦਿੱਤਾ ਜਾਂਦਾ ਸੀਐਮ ਦਾ ਫੇਸ, ਫਿਰ ਤਾਂ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋ ਜਾਣਗੇ, ਫਿਰ ਪੰਜਾਬ ਦੇ ਗੋਲਡਨ ਡੇਜ਼ ਉਹ ਲੈ ਆਉਣਗੇ। ਜੇ ਉਹਨਾਂ ਨੂੰ ਸੀਐਮ ਫੇਸ ਨਹੀਂ ਐਲਾਨ ਕਰਦੇ ਤੇ ਫਿਰ ਪੰਜਾਬ ਚਾਹੇ ਰੁਲਦਾ ਰਹੇ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਫਿਰ ਉਹ ਕਹਿੰਦੇ ਉਹ ਪੈਸੇ ਆਪਣੇ ਬਹੁਤ ਵਧੀਆ ਕਮਾ ਰਹੇ ਨੇ ਸ਼ੋਜ਼ ਦੇ ਵਿੱਚੋਂ, ਟੀਵੀ ਸ਼ੋਜ਼ ਦੇ ਵਿੱਚੋਂ। ਤੁਸੀਂ ਦੇਖੋ, ਦਾਅਵਾ ਇਹ ਕੀਤਾ ਜਾਂਦਾ ਕਿ ਪੰਜਾਬੀ ਨੇ, ਉਹ ਪੰਜਾਬੀਅਤ ਦੇ ਵਾਸਤੇ ਲੜ ਰਹੇ ਨੇ, ਪੰਜਾਬ ਵਾਸਤੇ ਲੜ ਰਹੇ ਨੇ, ਪਰ ਨਾਲ ਦੀ ਨਾਲ ਸ਼ਰਤਾਂ ਦੇ ਤਹਿਤ ਲੜ ਰਹੇ ਨੇ ਕਿ ਪਹਿਲਾਂ ਉਹਨਾਂ ਦੀ ਪਾਰਟੀ ਉਹਨਾਂ ਨੂੰ ਸੀਐਮ ਫੇਸ ਐਲਾਨੇ, ਫਿਰ ਉਹ ਪੰਜਾਬ ਦੇ ਗੋਲਡਨ ਡੇਜ਼ ਦੇ ਬਾਰੇ ਦੇ ਵਿੱਚ ਸੋਚਣਗੇ। ਉਂਝ ਵੈਸੇ ਡਰਾਮੇ ਜਿਸ ਕਿਸਮ ਦੇ ਨਵਜੋਤ ਸਿੰਘ ਸਿੱਧੂ ਹੋਰੀ ਕਰਦੇ ਹੀ ਰਹਿੰਦੇ ਨੇ। ਇੱਕ ਵਾਰੀ ਉਹਨਾਂ ਨੇ ਪਿੱਛੇ ਜਿਹੇ ਪ੍ਰੈਸ ਕਾਨਫਰੰਸ ਸੱਦ ਲਈ ਸੀ। ਇਹ ਉਦੋਂ ਲੱਗਿਆ ਪੱਤਰਕਾਰਾਂ ਨੂੰ ਕਿ ਪਤਾ ਨਹੀਂ ਕੋਈ ਵੱਡਾ ਐਲਾਨ ਕਰਨਾ ਨਵਜੋਤ ਸਿੰਘ ਸਿੱਧੂ ਹੋਰਾਂ ਨੇ। ਕੀਤਾ ਕੀ ਸੀਗਾ ਉਹਨਾਂ ਨੇ ਕਿ ਇੱਕ YouTube channel ਆਪਣਾ ਅਨਾਉਂਸ ਕਰ ਦਿੱਤਾ ਸੀਗਾ, ਜਿੱਤੇਗਾ ਪੰਜਾਬ। ਉਹਦਾ ਕੀ ਬਣਿਆ, ਉਹਦੇ ਉੱਤੇ ਕਿੰਨੀਆਂ ਵੀਡੀਓਜ਼ ਆਈਆਂ, ਕਿਹੜੇ ਕਿਹੜੇ ਉਹਨਾਂ ਨੇ ਨੁਕਤੇ ਜਿੱਤੇਗਾ ਪੰਜਾਬ ਵਾਲੇ ਮਾਮਲੇ ਦੇ ਉੱਤੇ ਦਿੱਤੇ, ਮੇਰਾ ਖਿਆਲ ਤੁਸੀਂ ਬਿਹਤਰ ਤਰੀਕੇ ਦੇ ਨਾਲ ਜਾਣਦੇ ਹੋ ਕਿ ਕਿੰਨੀਆਂ ਕੁ ਉਹਦੇ ਉੱਤੇ ਵੀਡੀਓਜ਼ ਆਈਆਂ। ਜੇ ਨਵਜੋਤ ਸਿੰਘ ਸਿੱਧੂ ਹੋਰੀ ਆਪਣੀ ਜੇਬ ਦੇ ਵਿੱਚ ਕੋਈ ਫਾਰਮੂਲਾ ਲੈ ਕੇ ਘੁੰਮਦੇ ਨੇ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੇ ਅਨੁਸਾਰ, ਤਾਂ ਫਿਰ ਉਹਨਾਂ ਨੇ ਅੱਜ ਤੱਕ ਪੰਜਾਬ ਕਾਂਗਰਸ ਨੂੰ ਕਿਉਂ ਨਹੀਂ ਦਿੱਤਾ? ਜਦੋਂ ਉਹ ਮੰਤਰੀ ਸਨ, ਕੈਬਨਿਟ ਮੰਤਰੀ ਸਨ, ਤੇ ਇਹ ਫਾਰਮੂਲਾ ਉਹਨਾਂ ਨੇ ਉਦੋਂ ਕਿਉਂ ਨਹੀਂ ਦਿੱਤਾ? ਜਦੋਂ ਉਹ ਕਾਂਗਰਸ ਦੇ ਪ੍ਰਧਾਨ ਸਨ ਤਾਂ ਉਦੋਂ ਉਹਨਾਂ ਨੇ ਇਹ ਫਾਰਮੂਲਾ ਜਿਹੜਾ ਉਹ ਕਿਉਂ ਨਹੀਂ ਦਿੱਤਾ? ਇਹ ਫਾਰਮੂਲਾ ਉਹ ਜੇਬ ਦੇ ਵਿੱਚ ਇੰਨੇ ਸਾਲਾਂ ਤੋਂ ਲੈ ਕੇ ਕਿਉਂ ਘੁੰਮ ਰਹੇ ਨੇ, ਜਿਹੜਾ ਕਿ ਪੰਜਾਬ ਨੂੰ ਗੋਲਡਨ ਡੇਜ਼ ਦੇ ਵਿੱਚ ਜਿਹੜਾ ਉਹ ਲਿਆ ਸਕਦਾ?
ਇਹ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਉੱਤੇ ਸਵਾਲ ਨੇ। ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੇ ਅਨੁਸਾਰ ਜਿਹੜੀਆਂ ਗੱਲਾਂ ਉਹਨਾਂ ਨੇ ਕੱਲ ਕੀਤੀਆਂ ਨੇ। ਪਰ ਇਹਦੇ ਵਿੱਚ ਸਭ ਤੋਂ ਗੰਭੀਰ ਗੱਲ ਪੰਜਾਬ ਵਾਸੀਆਂ ਦੇ ਮੂਹਰੇ ਜਿਹੜੀ ਮੈਂ ਇਹ ਰੱਖਣਾ ਚਾਹੁੰਦਾ ਕਿ ਕੀ ਕਾਂਗਰਸ ਦੇ ਵਿੱਚ ਸੀਐਮ ਫੇਸ ਪੰਜ ਸੌ ਕਰੋੜ ਰੁਪਏ ਦੇ ਵਿੱਚ ਵਿਕਦਾ? ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਕਿ ਇਸ ਵੇਲੇ ਦਾਅਵਾ ਕਰ ਰਹੀ ਹੈ ਕਿ ਅਗਲੀ ਸਰਕਾਰ ਉਹਨਾਂ ਨੇ ਬਣਾਉਣੀ ਹੈ, ਹਾਲਾਂਕਿ ਸੀਐਮ ਦੇ ਕਈ ਫੇਸ ਨੇ, ਕੀ ਉਹਨਾਂ ਜਿਹੜੇ ਸੀਐਮ ਦੇ ਫੇਸ ਨੇ ਉਹਨਾਂ ਨੇ ਪੰਜ ਪੰਜ ਸੌ ਕਰੋੜ ਰੁਪਈਆ ਦਿੱਤਾ? ਉਹਨਾਂ ਨੇ ਕੋਈ ਅਟੈਚੀ ਦਿੱਤਾ ਜਿਹਦਾ ਜ਼ਿਕਰ ਨਵਜੋਤ ਕੌਰ ਸਿੱਧੂ ਹੋਰਾਂ ਨੇ ਕੀਤਾ ਕੱਲ? ਜੇ ਉਹਨਾਂ ਨੇ ਦਿੱਤਾ ਤਾਂ ਉਹ ਕਿਹਨੂੰ ਦਿੱਤਾ? ਕੀ ਉਹ ਹਾਈ ਕਮਾਂਡ ਨੂੰ ਦੇ ਕੇ ਆਏ ਨੇ ਜਾਂ ਇੱਥੇ ਕਿਸੇ ਨੂੰ ਜਿਹੜਾ ਉਹ ਦਿੱਤਾ? ਇਹ ਬੇਹੱਦ ਗੰਭੀਰ ਇਸ਼ੂ ਹੈ ਪੰਜਾਬੀਆਂ ਦੇ ਵਾਸਤੇ। ਜੇ ਕੋਈ ਸੀਐਮ ਫੇਸ ਪੰਜ ਸੌ ਕਰੋੜ ਰੁਪਈਆ ਦੇ ਕੇ ਕਾਂਗਰਸ ਦੇ ਵਿੱਚ ਬਣੂਗਾ ਜਾਂ ਬਣਿਆ, ਜੇ ਉਹਨਾਂ ਦੇ ਅਨੁਸਾਰ, ਉਹਨਾਂ ਨੇ ਕਿਹਾ ਕਿ ਬਣ ਤਾਂ ਅਸੀਂ ਵੀ ਸਕਦੇ ਸੀ ਪਰ ਸਾਡੇ ਕੋਲੇ ਪੰਜ ਸੌ ਕਰੋੜ ਰੁਪਈਏ ਵਾਲਾ ਅਟੈਚੀ ਨਹੀਂਗਾ। ਮੇਰਾ ਸਵਾਲ ਪੰਜਾਬ ਕਾਂਗਰਸ ਨੂੰ ਹੈ ਕਿ ਕੀ ਜੇ ਉਹਨੇ ਜਿਹੜੀ ਸਤਾਈ ਵਾਲੀ ਚੋਣ ਲੜਨੀ ਹੈ ਉਹਦੇ ਵਿੱਚ ਉਹਨੇ ਇਸ ਤਰੀਕੇ ਨਾਲ ਲੜਨੀ ਹੈ ਕਿ ਛੇ ਸੱਤ ਸੀਐਮ ਫੇਸ ਜਿਹੜੇ ਆ ਉਹ ਤੁਰੇ ਫਿਰਨ, ਪੰਜ ਪੰਜ ਸੌ ਕਰੋੜ ਰੁਪਈਆ ਇੱਕ ਇੱਕ ਕੋਲੋਂ ਲੈ ਲਓ ਤੇ ਉਹਦੇ ਨਾਲ ਚੋਣਾਂ ਲੜਨੀਆਂ ਨੇ, ਜੇ ਨਵਜੋਤ ਕੌਰ ਸਿੱਧੂ ਹੋਰਾਂ ਦੀ ਜਿਹੜੀ ਉਹ ਮੰਨੀਏ ਇੱਕ। ਤੇ ਦੂਸਰਾ ਇਹ ਇਹਨਾਂ ਦੀ ਗੰਭੀਰਤਾ ਜਿਹੜੀ ਹੈ ਉਹਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਵੀ ਜਾਂ ਤਾਂ ਸਾਨੂੰ ਫੇਸ ਐਲਾਨ ਦਿਓ, ਨਹੀਂ ਤਾਂ ਫਿਰ ਅਸੀਂ ਪੈਸੇ ਤਾਂ ਕਮਾ ਹੀ ਰਹੇ ਹਾਂ, ਫਿਰ ਤੁਸੀਂ ਕਮਾਈ ਜਿਹੜੀ ਉਹ ਕਰੀ ਚੱਲੋ। ਫਿਰ ਇਹ ਦਾਅਵਾ ਤਾਂ ਨਾ ਕਰੋ ਕਿ ਅਸੀਂ ਪੰਜਾਬ ਦੇ ਵਾਸਤੇ ਲੜ ਰਹੇ ਹਾਂ, ਅਸੀਂ ਪੰਜਾਬ ਨੂੰ ਗੋਲਡਨ ਡੇਜ਼ ਦੇ ਵਿੱਚ ਲੈ ਜਾਵਾਂਗੇ, ਪਰ ਉਹਦੇ ਵਾਸਤੇ ਪਹਿਲਾਂ ਸਾਡੀਆਂ ਸ਼ਰਤਾਂ ਨੇ। ਕੀ ਪੰਜਾਬ ਦੇ ਵਾਸਤੇ, ਪੰਜਾਬ ਦੀ ਸੇਵਾ, ਪੰਜਾਬ ਨੂੰ ਬਿਹਤਰ ਬਣਾਉਣ ਦੇ ਵਾਸਤੇ ਸ਼ਰਤਾਂ ਦੇ ਤਹਿਤ ਕੰਮ ਕੀਤਾ ਜਾਂਦਾ? ਮਾਨ ਸਾਹਿਬ ਜਿਹੜੇ ਸਾਡੇ ਇਸ ਵੇਲੇ ਮੁੱਖ ਮੰਤਰੀ ਨੇ, ਉਹ ਜਿਸ ਕਿਸਮ ਦਾ ਆਪਣਾ ਇੱਕ ਬਹੁਤ ਵੱਡਾ ਕਾਮੇਡੀਅਨ ਦਾ ਜਿਹੜਾ ਉਹਨਾਂ ਦਾ ਨਾਮ ਸੀ ਪੂਰੀ ਦੁਨੀਆ ਦੇ ਵਿੱਚ, ਲੱਖਾਂ ਰੁਪਏ ਰੋਜ਼ ਦੇ ਉਹ ਕਮਾਉਂਦੇ ਸੀ, ਉਹ ਛੱਡ ਕੇ ਇਸ ਖੇਤਰ ਦੇ ਵਿੱਚ ਆਏ। ਕੇਜਰੀਵਾਲ ਸਾਹਿਬ ਜਿਹੜੇ ਇਸ ਪਾਰਟੀ ਦੇ ਸੁਪਰੀਮੋ ਨੇ, ਉਹ ਆਈਆਰਐਸ ਆਫੀਸਰ ਸਨ, ਉਹ ਕਿੱਡੀ ਵੱਡੀ ਨੌਕਰੀ ਆਪਣੀ ਛੱਡ ਕੇ ਆਏ। ਮਨੀਸ਼ ਸਿਸੋਦੀਆ ਜੀ ਨੇ, ਉਹ ਇੱਕ ਪੱਤਰਕਾਰ ਸਨ, ਮੈਂ ਖੁਦ ਪੱਤਰਕਾਰ ਸੀ। ਅਸੀਂ ਤਾਂ ਆਪਣੇ ਜਿਹੜੇ ਅਸੀਂ ਕਮਾਏ ਹੋਏ ਅਹੁਦੇ ਸੀ ਉਹਨਾਂ ਨੂੰ ਇਸ ਕਰਕੇ ਛੱਡ ਕੇ ਆ ਗਏ ਕਿ ਪੰਜਾਬ ਦੇ ਵਾਸਤੇ ਕੁਝ ਹੋ ਸਕੇ। ਤੇ ਕਾਂਗਰਸੀਆਂ ਦੇ ਵਿੱਚ ਜਿਹੜਾ ਜੀ ਇਹ ਕਿਹਾ ਜਾ ਰਿਹਾ ਕਿ ਪਹਿਲਾਂ ਅਹੁਦਾ ਦਿਓ, ਨਹੀਂ ਤਾਂ ਫਿਰ ਅਸੀਂ ਕਮਾਈ ਤਾਂ ਜਿਹੜੀ ਆ ਉਹ ਕਰ ਹੀ ਰਹੇ ਹਾਂ। ਪੰਜਾਬ ਕਾਂਗਰਸ ਦੇ ਪ੍ਰਧਾਨ, ਚਾਹੇ ਉਹ ਐਲਓਪੀ ਨੇ, ਪ੍ਰਧਾਨ ਨੇ ਉਹ, ਤੇ ਖੜਗੇ ਸਾਹਿਬ, ਰਾਹੁਲ ਗਾਂਧੀ ਜੀ ਇਸ ਗੱਲ ਦਾ ਜਵਾਬ ਦੇਣ ਕਿ ਪੰਜ ਸੌ ਕਰੋੜ ਰੁਪਏ ਦੇ ਅਟੈਚੀ ਕਿਹਦੇ ਕੋਲੇ ਪਹੁੰਚਦੇ ਆ ਤੇ ਹੁਣ ਤੱਕ ਜਿਹੜੇ ਛੇ ਸੀਐਮ ਇਨ ਵੇਟਿੰਗ ਫਿਰਦੇ ਆ ਉਹਨਾਂ ਤੋਂ ਪੰਜ ਪੰਜ ਸੌ ਕਰੋੜ ਰੁਪਈਆ ਲੈ ਲਿਆ ਜਾਂ ਹਾਲੇ ਕਮਿਟਮੈਂਟ ਹੀ ਹੋਈ?